ਨਮਸਕਾਰ, ਤੁਸੀਂ ਦੇਖ ਰਹੇ ਹੋ KS motivation ਤੇ ਮੈਂ ਤੁਹਾਡਾ ਆਪਣਾ ਕਮਲਜੀਤ ਸ਼ਰਮਾ। ਦੋਸਤੋ, ਜਿਹੜੇ ਮੇਰੇ ਦੋਸਤ ਮੇਰੇ ਚੈਨਲ ਤੇ ਨਵੇਂ ਨੇ, ਉਹ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਇਹ ਵੀ ਲਿਖਣਾ ਨਾ ਭੁੱਲਿਓ ਕਿ ਤੁਸੀਂ ਕਿਸ ਜਗ੍ਹਾ ਤੋਂ ਮੇਰੀ ਵੀਡੀਓ ਨੂੰ ਦੇਖ ਰਹੇ ਹੋ ਤੇ ਆਪਣੇ ਵਿਚਾਰ ਜ਼ਰੂਰ ਰੱਖਿਓ। ਇਸ ਵੀਡੀਓ ਵਿੱਚ ਜੋ ਵੀ ਕਮੀਆਂ ਜਾਂ ਚੰਗਿਆਈਆਂ ਤੁਸੀਂ ਮਹਿਸੂਸ ਕਰਦੇ ਹੋ, ਉਹਨਾਂ ਬਾਰੇ ਜ਼ਰੂਰ ਲਿਖਿਓ, ਤਾਂ ਜੋ ਅਗਲੀ ਵੀਡੀਓ ਦੇ ਵਿੱਚ ਮੈਂ ਹੋਰ ਸੁਧਾਰ ਕਰ ਸਕਾਂ ਤੇ ਤੁਹਾਡੇ ਲਈ ਵਧੀਆ ਮਟੀਰੀਅਲ ਲੈ ਕੇ ਆ ਸਕਾਂ। ਮੇਰੀ ਅੱਜ ਦੀ ਵੀਡੀਓ ਉਹਨਾਂ ਵਿਦਿਆਰਥੀ ਦੋਸਤਾਂ ਲਈ ਹੈ ਜਿਹੜੇ ਕਿ ਬਹੁਤ ਜਲਦੀ ਆਪਣਾ ਹੌਸਲਾ ਛੱਡ ਜਾਂਦੇ ਨੇ ਤੇ ਨਤੀਜੇ ਦੇ ਨਜ਼ਦੀਕ ਪਹੁੰਚ ਕੇ ਵਾਪਸ ਆ ਜਾਂਦੇ ਨੇ। 97% ਮਿਹਨਤ ਕਰਨ ਤੋਂ ਬਾਅਦ ਹੌਸਲਾ ਛੱਡ ਦਿੰਦੇ ਨੇ, ਜਦ ਕਿ ਉਹ ਇਹ ਨਹੀਂ ਜਾਣਦੇ ਹੁੰਦੇ ਕਿ 3% ਹੋਰ ਮਿਹਨਤ ਕਰਨ ਦੇ ਨਾਲ 100% ਉਹ ਆਪਣਾ ਰਿਜ਼ਲਟ ਹਾਸਲ ਕਰ ਸਕਦੇ ਨੇ। ਦੋਸਤੋ, ਸਾਨੂੰ ਆਪਣੀ ਸੋਚ ਹਮੇਸ਼ਾ ਜਿੱਤ ਵਾਲੀ ਰੱਖਣੀ ਚਾਹੀਦੀ ਹੈ ਔਰ ਸਾਨੂੰ ਹਮੇਸ਼ਾ ਪਹਿਲੇ ਨੰਬਰਾਂ ਵਿੱਚ ਆਉਣ ਵਾਲੀ ਸੋਚ ਰੱਖਣੀ ਚਾਹੀਦੀ ਹੈ, ਨਾ ਕਿ ਪਾਸ ਹੋਣ ਵਾਲੀ। ਤੁਸੀਂ ਸੋਚੋ ਕਿ ਇੱਕ ਦੌੜ ਵਿੱਚ ਜਿੱਤਣ ਵਾਲਾ ਘੋੜਾ ਦੂਜੇ ਘੋੜਿਆਂ ਨਾਲੋਂ 5 ਜਾਂ 10 ਗੁਣਾ ਜ਼ਿਆਦਾ ਇਨਾਮ ਪ੍ਰਾਪਤ ਕਰਦਾ ਹੈ। ਕੀ ਇਹ ਸਹੀ ਹੈ? ਬਿਲਕੁਲ ਨਹੀਂ, ਕਿਉਂਕਿ ਉਹ ਦੂਜਿਆਂ ਨਾਲੋਂ 5 ਜਾਂ 10 ਗੁਣਾ ਜ਼ਿਆਦਾ ਨਹੀਂ ਤੇਜ਼ ਦੌੜਦਾ, ਬਲਕਿ ਥੋੜ੍ਹੇ ਜਿਹੇ ਫਰਕ ਦੇ ਨਾਲ ਹੀ ਉਹ ਜਿੱਤਦਾ। ਪਰ ਇਨਾਮ ਕਿੰਨਾ ਲੈਂਦਾ ਹੈ? 5 ਜਾਂ 10 ਗੁਣਾ ਜ਼ਿਆਦਾ। ਤੁਹਾਡੇ ਖਿਆਲ ਮੁਤਾਬਕ ਇਹ ਬਿਲਕੁਲ ਅਨਿਆਂ ਹੈ, ਲੇਕਿਨ ਨਹੀਂ, ਇਹ ਖੇਲ ਦੇ ਨਿਯਮ ਨੇ। ਇਹ ਖੇਲ ਦੇ ਨਿਯਮਾਂ ਅਨੁਸਾਰ ਉਹ 5 ਜਾਂ 10 ਗੁਣਾ ਜ਼ਿਆਦਾ ਆਪਣਾ ਇਨਾਮ ਪ੍ਰਾਪਤ ਕਰਦਾ ਹੈ, ਜਦਕਿ ਥੋੜ੍ਹੇ ਜਿਹੇ ਫਰਕ ਦੇ ਨਾਲ ਹੀ ਉਹ ਜਿੱਤ ਹਾਸਲ ਕਰਦਾ ਹੈ। ਇਹੀ ਨਿਯਮ ਇਨਸਾਨ ਦੀ ਜ਼ਿੰਦਗੀ ਦੇ ਉੱਪਰ ਵੀ ਲਾਗੂ ਹੁੰਦਾ ਹੈ। ਜਿਹੜੇ ਲੋਕ ਸਫਲ ਹੁੰਦੇ ਨੇ, ਤੁਹਾਡੇ ਨਾਲੋਂ ਉਹ 5 ਜਾਂ 10 ਗੁਣਾ ਜ਼ਿਆਦਾ ਕਾਬਲ ਨਹੀਂ ਹੁੰਦੇ, ਬਲਕਿ ਥੋੜ੍ਹੇ ਜਿਹੇ ਫਰਕ ਦੇ ਨਾਲ ਹੀ ਤੁਹਾਡੇ ਨਾਲੋਂ ਅਲੱਗ ਹੁੰਦੇ ਨੇ। ਪਹਿਲੇ ਨੰਬਰਾਂ ਵਿੱਚ ਆਉਣ ਵਾਲੇ ਬੱਚੇ ਜ਼ਿਆਦਾ ਹੁਸ਼ਿਆਰ ਨਹੀਂ ਹੁੰਦੇ, ਬਲਕਿ ਥੋੜ੍ਹੇ ਜਿਹੇ ਫਰਕ ਦੇ ਨਾਲ, ਇੱਕ ਦੋ ਨੰਬਰਾਂ ਨਾਲ ਹੀ ਉਹ ਪਹਿਲੀਆਂ ਪੋਜੀਸ਼ਨਾਂ ਵਿੱਚ ਆਉਂਦੇ ਨੇ ਤੇ ਇੰਨਾ ਫਰਕ ਪਾ ਦਿੰਦੇ ਨੇ ਔਰ ਟੌਪਰਾਂ ਦੀ ਲਿਸਟ ਵਿੱਚ ਪਹੁੰਚ ਜਾਂਦੇ ਨੇ। ਤੁਸੀਂ ਵੀ ਪਹੁੰਚ ਸਕਦੇ ਹੋ ਅਗਰ ਤੁਸੀਂ ਇਹੋ ਜਿਹੀ ਸੋਚ ਰੱਖੋ। ਸੋ ਦੋਸਤੋ, ਇਹੋ ਜਿਹੀ ਗੱਲ ਤੁਹਾਡੀ ਹੋਣੀ ਚਾਹੀਦੀ ਹੈ ਕਿ ਅਸੀਂ ਪਹਿਲੇ ਨੰਬਰਾਂ ਵਿੱਚ ਆਉਣਾ, ਨਾ ਕਿ ਪਾਸ ਹੋਣਾ। ਸੋ ਹਮੇਸ਼ਾ ਚੜ੍ਹਦੀਆਂ ਕਲਾਂ ਵਿੱਚ ਰਹੋ, ਹਿੰਮਤ ਨਾ ਹਾਰੋ। ਜਦੋਂ ਤੁਸੀਂ 97% ਰਿਜ਼ਲਟ ਹਾਸਲ ਕਰਨ ਤੋਂ ਬਾਅਦ ਪਿੱਛੇ ਵਾਪਸ ਆ ਜਾਂਦੇ ਹੋ, ਹੌਸਲਾ ਛੱਡ ਜਾਂਦੇ ਹੋ, ਤੇ ਥੋੜ੍ਹੇ ਜਿਹੇ ਮਿਹਨਤ ਦੇ ਨਾਲ ਤੁਸੀਂ 100% ਨਤੀਜਾ ਹਾਸਲ ਕਰ ਸਕਦੇ ਹੋ। ਪਰ ਦੋਸਤੋ, ਇਹ ਤੁਹਾਡੇ ਅੰਦਰ ਇਹ ਜਜ਼ਬਾ, ਇਹ ਜਨੂੰਨ ਹੋਣਾ ਚਾਹੀਦਾ ਹੈ। ਮੇਰੀਆਂ ਇਹੋ ਜਿਹੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਅਗਲੀ ਵੀਡੀਓ ਦੇ ਵਿੱਚ ਫਿਰ ਮਿਲਦੇ ਹਾਂ। ਧੰਨਵਾਦ ਦੋਸਤੋ।